ਸੋ ਆਹ ਦੋ ਪੌਡਕਾਸਟਾਂ ਦੇਖ ਕੇ ਨਾ ਮੇਰਾ ਦਿਮਾਗ ਫਟਣ ਵਾਲਾ ਹੋ ਗਿਆ ਕਿ ਦੁਨੀਆ ਕੀ ਸੋਚਦੀ ਆ। ਨਿਖਿਲ ਮੁੰਡਾ, ਉਹਦਾ ਪੌਡਕਾਸਟ ਹੋਇਆ ਈਲਨ ਮਾਸਕ ਨਾਲ, ਤੇ ਇੱਕ ਪੌਡਕਾਸਟ ਹੋਇਆ ਰਾਜ ਸ਼ਿਵਾਨੀ ਦਾ ਵਿਕਾਸ ਦਿਵਿਆ ਕੀਰਤੀ ਨਾਲ। ਈਲਨ ਮਾਸਕ ਹੁਣੀ ਤਾਂ ਕਹਿੰਦੇ ਅਸੀਂ ਪ੍ਰੀਡਿਕਟ ਕਰਦੇ ਆ ਕਿ ਹੁਣ ਤੋਂ 50-100 ਸਾਲ ਤੱਕ ਕੰਮ ਕਰਨ ਦੀ ਕਿਸੇ ਨੂੰ ਲੋੜ ਹੀ ਨਹੀਂ ਪੈਣੀ, ਵਰਕ ਉਹ ਕਹਿੰਦਾ ਆਪਸ਼ਨਲ ਹੋ ਜਾਊਗਾ।
How do you think society changes?
In less than 20 years, working will be optional. Working at all will be optional. AI and robotics continue to advance, which they are advancing very rapidly. Working will be optional.
ਤੇ ਗੱਲ ਚੱਲ ਰਹੀ ਸੀ ਈਲਨ ਦੀ ਕਲੈਕਟਿਵ ਕੌਨਸ਼ੀਅਸਨੈਸ ਤੇ। ਉਹ ਕਹਿੰਦਾ ਵੀ ਮੈਂ ਚਾਹੁੰਨਾ ਵੀ ਆ, ਇਹ ਚੀਜ਼ਾਂ ਉਹਨਾਂ ਨੂੰ ਦਿਖ ਵੀ ਰਹੀਆਂ ਨੇ ਕਿਉਂਕਿ ਬੰਦੇ ਐਡਵਾਂਸ ਨੇ, ਕਿ ਹਰ ਇੱਕ ਬੰਦੇ ਦੀ ਸੋਚ ਇੱਕ ਹੋਣੀ ਚਾਹੀਦੀ ਆ। ਕੋਈ ਬੰਦਾ ਨੌਲੇਜ ਦੇ ਵਿੱਚ ਪਿੱਛੇ ਨਹੀਂ ਰਹਿਣਾ ਕਿਉਂਕਿ ਹਰ ਇੱਕ ਕੋਲ ਐਡਵਾਂਸ ਟੈਕਨੀਕਾਂ ਆ ਜਾਣੀਆਂ ਨੇ।
Collective consciousness to have one platform.
We can better understand what questions to ask about the answer that is the universe.
ਆਪਣੀ ਜੜ ਨਹੀਂ ਛੱਡਣੀ, ਜੜ ਫੜ ਕੇ ਹੀ ਆਪਾਂ ਆਪਣੀ ਕਮਿਊਨਿਟੀ ਦੇ ਵਿੱਚ ਇਦਾਂ ਦੇ ਕੰਮ ਕਰਨੇ ਨੇ, ਚਾਹੇ ਉਹ ਖੇਤੀਬਾੜੀ ਚੋਂ ਹਾਈ ਕਰੀਏ, ਚਾਹੇ ਆਪਾਂ ਇਹ ਬਿਜ਼ਨਸ ਦੇ ਵਿੱਚ ਆਈਏ, ਮਾਰਕੀਟ ਵਿੱਚ ਦੇਖੀਏ ਕੀ ਹੋ ਰਿਹਾ। ਬਾਹਰਲੇ ਦੇਸ਼ਾਂ ਤੱਕ ਵੀ ਆਰਗੈਨਿਕ ਫੂਡ ਭੇਜ ਸਕਦੇ ਹਾਂ ਆਪਾਂ। ਆਪਾਂ ਆਪਣੀ ਤਾਕਤ ਪਛਾਣੀਏ, ਕਿਉਂਕਿ ਈਲਨ ਮਾਸਕ ਨੇ ਇੰਡੀਆ ਦੇ ਬੰਦਿਆਂ ਨਾਲ ਪੌਡਕਾਸਟ ਕਰਨ ਨੂੰ ਕਿਉਂ ਯੈਸ ਕੀਤੀ ਹੈ? ਕਿਉਂਕਿ ਉਹ ਬੰਦਿਆਂ ਨੂੰ ਹੁਣ ਇੰਡੀਆ ਦੇ ਵਿੱਚ ਬਹੁਤ ਬੜਾ ਇੱਕ ਭਵਿੱਖ ਦਿਖ ਰਿਹਾ, ਜਿਵੇਂ ਚਾਈਨਾ ਅੱਗੇ ਜਾ ਰਿਹਾ।
मेरा फियर ये है कि चाइना जिस गति से बढ़ रहा है, हम अभी उसके आसपास भी नहीं है। हमें होना ये चाहिए था कि पढ़ाई लिखाई पर जोर बढ़े। हमारे अंदर क्यूरियोसिटी, साइंस को लेकर जिज्ञासा, वो कम है। रिलीजियसनेस ज्यादा हावी है, कास्ट ज्यादा हावी है, नेशनलिज्म का भी जो इमोटिव वाला मामला है वो ज्यादा हावी है, उसके पीछे जो गहरे कॉन्सेप्ट हैं वो कम आ रहे हैं। रिलीजियसनेस बढ़ रही है और ब्लाइंड वाली, रिचुअल्स वाली बढ़ रही है।
ਇੰਡੀਆ ਦੇ ਵਿੱਚ ਵੀ ਆਪਣੇ ਕੋਲ ਮੈਨ ਪਾਵਰ ਬਹੁਤ ਆ। ਹੁਣ ਆਪਾਂ ਨੂੰ ਸਮਾਰਟ ਬਣਨਾ ਪੈਣਾ, ਆਪਾਂ ਨੂੰ ਟੈਕ ਦੇ ਨਾਲ ਰਲਣਾ ਪੈਣਾ। ਆਪਾਂ ਨਾਲ ਨਾ ਰਲੇ ਤਾਂ ਆਪਾਂ ਬਿਜ਼ਨਸ ਦੇ ਵਿੱਚ ਪਿੱਛੇ ਰਹਿ ਜਾਂਗੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਚੀਜ਼ਾਂ ਇਦਾਂ ਦੀਆਂ ਕਰਨ ਨੂੰ ਨੇ ਆਪਣੀ ਕਮਿਊਨਿਟੀ ਵਿੱਚ, ਖੇਤੀਬਾੜੀ ਵਿੱਚ, ਜਿਹੜੀ ਆਪਣੀ ਆਰਥਿਕ ਹਾਲਤ ਨੂੰ ਚੱਕ ਦੂਗੀ, ਤਾਂ ਕਿ ਲੋਕ ਇੱਥੇ ਵੀ ਦੇਖਣ, ਕਿਉਂਕਿ ਸਭ ਨੂੰ ਪਤਾ ਕਿ ਆਪਣੇ ਕੋਲ ਕੀ ਚੀਜ਼ ਆ, ਆਪਣੇ ਕੋਲ ਲੈਂਡਸ ਨੇ, ਠੀਕ ਆ। ਉਹਨੂੰ ਸਹੀ ਤਰੀਕੇ ਨਾਲ ਆਪਾਂ ਦਿਮਾਗ ਲਾ ਗਏ, ਸਮੇਂ ਦੇ ਨਾਲ ਚੱਲ ਗਏ, ਤਾਂ ਦੇਖਿਓ ਤੁਸੀਂ ਕਿੱਡੀਆਂ ਕਿੱਡੀਆਂ ਡੀਲਾਂ ਆਪਣੇ ਕੋਲ ਵੀ ਆਉਣਗੀਆਂ। ਇਸ ਕਰਕੇ ਧਿਆਨ ਰੱਖਿਓ, ਤਕੜੇ ਤਕੜੇ ਬੰਦੇ ਕਿਤਾਬਾਂ ਚੋਂ ਸਿੱਖਦੇ ਨੇ। ਇਸ ਕਰਕੇ ਆਪਣੀ ਇੱਕ ਅਗਲੀ ਪੌਡਕਾਸਟ ਕਿਤਾਬਾਂ ਤੇ ਹੀ ਆਉਣੀ ਆ, ਫਾਈਨੈਂਸ਼ੀਅਲ ਇਨਫੋਰਮੇਸ਼ਨ ਤੇ ਹੀ ਆਉਣੀ ਆ, ਉਹ ਜਲਦੀ ਪਾਵਾਂਗੇ, ਕਿਉਂਕਿ ਜੇ ਆਪਣੇ ਕੋਲ ਗਿਆਨ ਨਹੀਂ ਤਾਂ ਆਪਾਂ ਸਿੱਖ ਸਕਦੇ ਹਾਂ। ਇਨਵੈਸਟਰਾਂ ਦੀਆਂ ਬੁੱਕਸ ਨੇ, ਬਿਜ਼ਨਸਮੈਨਾਂ ਦੀਆਂ ਬੁੱਕਸ ਨੇ, ਉਹ ਪੜ੍ਹ ਸਕਦੇ ਹਾਂ। ਡਿਸੀਜਨ ਲੈ ਕੇ ਰਿਸਕ ਟੇਕਰ ਬਣ ਕੇ ਆਪਾਂ ਆਪਣੇ ਬਿਜ਼ਨਸ ਦੇ ਵਿੱਚ ਹੋਰ ਬਹੁਤ ਗਰੋ ਕਰਾਂਗੇ। ਸੋ ਕੈੜੇ ਰਹੋ ਤੁਸੀਂ, ਦੁਨੀਆ ਬਹੁਤ ਦੂਰ ਤੱਕ ਸੋਚ ਰਹੀ ਆ ਤੇ ਆਪਾਂ ਇਕੱਠੇ ਹੋ ਕੇ ਇੱਕ ਪੈਰਲਲ ਚੱਲਣਾ ਕਿ ਜਿਹੜੀ ਇੱਕ ਬੰਦੇ ਦੀ ਸੋਚ ਹੋਵੇ ਤੇ ਬਾਕੀਆਂ ਸਾਰਿਆਂ ਦੀ ਵੀ ਓਨੀ ਹਾਇਰ ਲੈਵਲ ਦੀ ਸੋਚ ਹੋਵੇ।